ਕਈ ਵਾਰੀ ਕਿਸੇ ਕਤਲ ਦਾ ਕਾਰਨ ਕੋਈ ਇੰਨਾ ਅਜੀਬ ਹੁੰਦਾ ਕਿ ਇਨਸਾਨ ਹੈਰਾਨ ਹੋ ਜਾਂਦਾ। ਇਹੋ ਜਿਹੀ ਇੱਕ ਸਟੋਰੀ ਮੈਂ ਤੁਹਾਨੂੰ ਇੱਕ ਸੱਤ ਸਾਲ ਦੇ ਬੱਚੇ ਪ੍ਰਦਿਉਮਨ ਦੇ ਕਤਲ ਦੀ ਸੁਣਾਈ ਸੀ, ਜਦੋਂ ਇੱਕ ਵੱਡੀ ਕਲਾਸ ਦੇ ਬੱਚੇ ਨੇ ਸਿਰਫ ਪੇਪਰ ਰੁਕਵਾਉਣ ਦੇ ਲਈ ਉਸ ਛੋਟੇ ਜਿਹੇ ਮਾਸੂਮ ਬੱਚੇ ਦਾ ਕਤਲ ਕਰਤਾ। ਸੇਮ ਇਸ ਤਰ੍ਹਾਂ ਦੀ ਹੀ ਇੱਕ ਸਟੋਰੀ ਆ ਜਿਹਦੇ ਵਿੱਚ ਕਤਲ ਦਾ ਕਾਰਨ ਇੰਨਾ ਕੁ ਅਜੀਬ ਆ ਕਿ ਦਿਮਾਗ ਇਨਸਾਨ ਦਾ ਸੁੰਨ ਹੋ ਜਾਂਦਾ। ਤੇ ਅੱਜ ਦੀ ਕਹਾਣੀ ਆਪਣੀ ਇਸ ਤਰ੍ਹਾਂ ਦੀ ਹੀ ਹੈ। ਇਸ ਕਹਾਣੀ ਦੇ ਜਿਹੜੇ ਦੋ ਮੁੱਖ ਪਾਤਰ ਨੇ, ਉਹ ਦੋ ਲੜਕੀਆਂ ਨੇ। ਇੱਕ ਦਾ ਨਾਮ ਹੈ khadidja, ਦੂਸਰੀ ਦਾ ਨਾਮ ਮੀਡੀਆ ਦੇ ਵਿੱਚ ਸਿਰਫ ਇਸੇ ਤਰ੍ਹਾਂ ਨਾਲ ਦੱਸਿਆ ਗਿਆ, ਉਹਦਾ ਨਾਮ ਰੱਖਿਆ ਗਿਆ sharaban k। ਇਸ ਨਾਮ ਤੋਂ ਉਹਨੂੰ ਬੋਲਿਆ ਗਿਆ। ਇਹ ਦੋਨੇ ਲੜਕੀਆਂ ਦੇ ਵਿੱਚ ਇੰਨੀਆਂ ਕੁ ਸਿਮਿਲੈਰਿਟੀਜ਼ ਨੇ ਕਿ ਇਨਸਾਨ ਹੈਰਾਨ ਹੋ ਜਾਂਦਾ। ਇੱਕੋ ਏਜ, ਤੇਈ ਸਾਲ ਦੀ ਉਮਰ, ਇੱਕੋ ਦੇਸ਼ ਆ, ਇੱਕੋ ਹੀ ਧਰਮ ਆ, ਬਿਲਕੁਲ ਸੇਮ ਹਾਈਟ ਆ, ਸ਼ਕਲਾਂ ਹੂਬਹੂ ਇੱਕੋ ਜਿਹੀਆਂ ਨੇ। ਦੋਨਾਂ ਦੇ ਪਰਿਵਾਰ ਜਰਮਨ ਦੇ ਵਿੱਚ ਆਏ ਨੇ ਕਿਸੇ ਹੋਰ ਦੇਸ਼ ਤੋਂ, ਦੋਨੇ ਹੀ ਆਈਆਂ ਨੇ ਮੁਸਲਿਮ ਦੇਸ਼ਾਂ ਤੋਂ। ਅਗਲੀ ਚੀਜ਼ ਇਹ ਆ, ਦੋਨੇ ਦੀਆਂ ਦੋਨੇ ਜਿਹੜੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੀਆਂ, ਉਹ ਇੰਡਸਟਰੀ ਵੀ ਸਿਮਿਲਰ ਆ। ਕਿਸੇ ਵੀ ਹੋਰ ਹਾਲਾਤਾਂ ਦੇ ਵਿੱਚ ਹੋ ਸਕਦਾ ਸੀ ਕਿ ਇਹ ਦੋਨੇ ਬਹੁਤ ਹੀ ਗੂੜ੍ਹੀਆਂ ਦੋਸਤ ਹੁੰਦੀਆਂ। ਹਾਲਾਤ ਇਸ ਤਰ੍ਹਾਂ ਦੇ ਬਣੇ ਕਿ ਇਹਨਾਂ ਦੇ ਵਿੱਚੋਂ ਇੱਕ ਨੇ ਦੂਸਰੇ ਦੀ ਜ਼ਿੰਦਗੀ ਨੂੰ ਖਤਮ ਕਰਤਾ। ਬਹੁਤ ਅਜੀਬ ਕਹਾਣੀ ਆ। ਹੁਣ ਆਪਾਂ ਵੱਧਦੇ ਹਾਂ ਕਹਾਣੀ ਵੱਲ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ sharaban k ਦੀ ਕਹਾਣੀ ਵੱਲ। ਇਰਾਕ ਦਾ ਇੱਕ ਏਰੀਆ ਵਾ ਕੁਰਦਿਸਤਾਨ। ਬਹੁਤ ਸਮੇਂ ਤੋਂ ਇਹ ਇਲਾਕਾ ਵੀ ਇਰਾਕ ਤੋਂ ਆਪਣੀ ਆਜ਼ਾਦੀ ਦੀ ਮੰਗ ਕਰ ਰਿਹਾ। ਉਸ ਇਲਾਕੇ ਦੇ ਵਿੱਚ ਸਦਾਮ ਹੁਸੈਨ ਦੇ ਅੰਡਰ ਵੀ ਬਹੁਤ ਸਾਰਾ ਲੋਕਾਂ ਦੇ ਨਾਲ ਅਤਿਆਚਾਰ ਹੋਏ ਤੇ ਕੁਰਦਿਸਤਾਨ ਦੇ ਇਸ ਏਰੀਏ ਤੋਂ ਬਹੁਤ ਸਾਰੇ ਲੋਕ ਆਪਣੀ ਜਾਨ ਬਚਾ ਕੇ ਸਦਾਮ ਹੁਸੈਨ ਦੇ ਅਤਿਆਚਾਰਾਂ ਤੋਂ ਅਲੱਗ-ਅਲੱਗ ਦੇਸ਼ਾਂ ਦੇ ਵੱਲ ਭੱਜੇ। ਇਹਨਾਂ ਦੇ ਵਿੱਚੋਂ ਭੱਜਣ ਵਾਲੀਆਂ ਫੈਮਲੀਜ਼ ਦੇ ਵਿੱਚੋਂ ਇੱਕ ਫੈਮਿਲੀ ਸੀ sharaban k ਦੇ ਮਾਤਾ-ਪਿਤਾ ਦੀ ਫੈਮਿਲੀ। ਇਹ ਉੱਥੋਂ ਭੱਜਦੇ ਆ, ਭੱਜ ਕੇ ਪਹੁੰਚਦੇ ਆ ਜਰਮਨ। ਬਹੁਤ ਵਾਰ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਵੀ ਕੋਈ ਫੈਮਿਲੀ ਏਸ਼ੀਆ ਦੇ ਵਿੱਚੋਂ ਜਾਂਦੇ ਆ ਯੂਰਪ ਦੇ ਵਿੱਚ, ਵੈਸਟਰਨ ਕੰਟਰੀਜ਼ ਦੇ ਵਿੱਚ, ਉੱਥੇ ਪਹਿਲੀ ਜਨਰੇਸ਼ਨ ਤੇ ਅਗਲੀ ਜਨਰੇਸ਼ਨ ਦੇ ਵਿੱਚ ਆਪਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਵਾ। ਜਿਹੜੀ ਪਹਿਲੀ ਜਨਰੇਸ਼ਨ ਇਹਨਾਂ ਬਾਹਰਲੇ ਦੇਸ਼ਾਂ, ਪੱਛਮੀ ਦੇਸ਼ਾਂ ਵਿੱਚ ਜਾਂਦੀ ਆ, ਉਹ ਆਪਣੀਆਂ ਰੂਟਸ ਨਾਲ ਜੁੜੀ ਹੁੰਦੀ ਆ, ਆਪਣੇ ਧਰਮ ਨਾਲ ਜੁੜੀ ਹੁੰਦੀ ਆ, ਆਪਣੇ ਰੀਤੀ ਰਿਵਾਜਾਂ ਨਾਲ ਜੁੜੀ ਹੁੰਦੀ ਆ। ਤੇ ਜਿਹੜੀ ਅਗਲੀ ਜਨਰੇਸ਼ਨ ਆ, ਜਿਹੜੀ ਉੱਥੇ ਪੈਦਾ ਹੋਈ ਆ, ਉਹ ਬਿਲਕੁਲ ਆਜ਼ਾਦ ਖਿਆਲਾਂ ਦੀ ਹੁੰਦੀ ਆ। ਉਹ ਉਹਨਾਂ ਦੇ ਲਈ ਜਿਹੜੀ ਨਵੀਂ ਪੱਛਮੀ ਸਭਿਅਤਾ, ਉਹ ਉਹੀ ਉਹਨਾਂ ਦਾ ਅਸਲੀ ਕਲਚਰ ਆ। ਇਹੀ ਚੀਜ਼ ਹੁੰਦੀ ਆ sharaban k ਦੇ ਨਾਲ ਤੇ ਉਹਦੇ ਮਾਤਾ-ਪਿਤਾ ਨਾਲ। ਉਹਦੇ ਮਾਤਾ-ਪਿਤਾ ਮੁਸਲਿਮ ਧਰਮ ਨੂੰ ਮੰਨਣ ਵਾਲੇ ਤੇ ਆਪਣੀ ਉਸ ਤਰ੍ਹਾਂ ਦੀ ਸੋਚ ਰੱਖਣ ਵਾਲੇ, ਜਿਵੇਂ ਕਿ ਨਾਰਮਲ ਦੇ ਵਿੱਚ ਏਸ਼ੀਆ ਦੇ ਦੇਸ਼ਾਂ ਦੇ ਮਾਤਾ-ਪਿਤਾ ਹੁੰਦੇ ਆ, ਥੋੜੇ ਕੰਟਰੋਲਿੰਗ ਹੁੰਦੇ ਆ, ਥੋੜੇ ਸਖਤ ਹੁੰਦੇ ਆ, ਆਪਣੇ ਬੱਚਿਆਂ ਦੀਆਂ ਗਤੀਵਿਧੀਆਂ ਦੇ ਉੱਪਰ ਜ਼ਿਆਦਾ ਧਿਆਨ ਰੱਖਦੇ ਆ। ਇਸ ਤਰ੍ਹਾਂ ਦੇ ਮਾਤਾ-ਪਿਤਾ ਨੇ ਸ਼ਾਰਾਬਨ ਕੇ ਦੇ। ਪਰ ਸ਼ਾਰਾਬਨ ਕੇ ਕਿਉਂਕਿ ਜਰਮਨ ਦੇ ਵਿੱਚ ਹੀ ਪੈਦਾ ਹੋਈ, ਉੱਥੇ ਹੀ ਵੱਡੀ ਹੋਈ, ਉਸੇ ਕਲਚਰ ਦੇ ਵਿੱਚ, ਤੇ ਇਹ ਜਿਹੜੀ ਲੜਕੀ ਆ ਇਹ ਬਿਲਕੁਲ ਇੱਕ ਆਜ਼ਾਦ ਤਬੀਅਤ ਦੀ, ਖੁੱਲੇ ਖਿਆਲਾਂ ਵਾਲੀ ਲੜਕੀ ਆ, ਕੋਈ ਬਹੁਤ ਜ਼ਿਆਦਾ ਰਿਲੀਜੀਅਸ ਨਹੀਂ ਹੈਗੀ, ਆਪਣੀ ਜ਼ਿੰਦਗੀ ਆਪਣੀਆਂ ਟਰਮਸ ਦੇ ਉੱਪਰ ਆਪਣੇ ਅਕੋਰਡਿੰਗ ਜਿਉਣਾ ਚਾਹੁੰਦੀ ਆ। ਤਾਂ ਇੱਥੋਂ ਹੀ ਸ਼ੁਰੂ ਹੋ ਜਾਂਦਾ ਬਿਲਕੁਲ ਛੋਟੀ ਉਮਰ ਤੋਂ ਇੱਕ ਆਪਸ ਦੇ ਵਿੱਚ ਵੱਡੀ ਖਾਈ, ਦਰਾਰ ਪੈਦਾ ਹੋ ਜਾਂਦੀ ਆ। ਇੱਕ ਪਾਸੇ ਸ਼ਾਰਾਬਨ ਕੇ ਦੇ ਮਾਤਾ-ਪਿਤਾ ਨੇ ਜਿਹੜੇ ਉਹਦੀ ਹਰ ਗਤੀਵਿਧੀ ਨੂੰ ਕੰਟਰੋਲ ਕਰਦੇ ਆ, ਕਿੱਥੇ ਜਾ ਰਹੀ ਆ, ਕਿੰਨੇ ਵਜੇ ਘਰੇ ਵਾਪਸ ਆਉਣਾ, ਕਿਹਨੂੰ ਮਿਲਣਾ, ਕੀ ਪਹਿਨਣਾ, ਪੱਛਮੀ ਸਭਿਅਤਾ ਵਾਲੇ ਕੱਪੜੇ ਬਿਲਕੁਲ ਨਹੀਂ ਪਾਉਣੇ, ਇਸ ਇਸ ਤਰ੍ਹਾਂ ਦੀਆਂ ਗੱਲਾਂ ਨੇ। ਪਰ ਸ਼ਾਰਾਬਨ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਸੰਦ ਕਰਦੀ ਆ। ਸ਼ਾਰਾਬਨ ਕੇ ਦੇ ਮਾਤਾ-ਪਿਤਾ ਇਹ ਚਾਹੁੰਦੇ ਆ ਕਿ ਉਹ ਅੱਗੇ ਬਿਜ਼ਨਸ ਦੀ ਪੜ੍ਹਾਈ ਕਰੇ ਤੇ ਬਿਜ਼ਨਸ ਸਟੱਡੀਜ਼ ਦੇ ਵਿੱਚ ਆਪਣਾ ਨਾਮ ਬਣਾਵੇ। ਪਰ ਸ਼ਾਰਾਬਨ ਕੇ ਕਿਉਂਕਿ ਇੱਕ ਤੋਂ ਵੈਸੇ ਵੀ ਇੱਕ ਖੂਬਸੂਰਤ ਲੜਕੀ ਆ, ਉਹਦਾ ਸ਼ੁਰੂ ਤੋਂ ਹੀ ਇੰਟਰਸਟ ਹੁੰਦਾ ਮੇਕਅਪ, ਬਿਊਟੀਫਿਕੇਸ਼ਨ, ਇਹਨਾਂ ਸਾਰੀਆਂ ਚੀਜ਼ਾਂ ਦੇ ਵੱਲ। ਵੱਡੇ ਹੋਣ ਤੱਕ ਮਾਤਾ-ਪਿਤਾ ਦੀਆਂ ਗੱਲਾਂ ਦੇ ਉਲਟ ਉਹ ਇੱਕ ਫੈਸ਼ਨ ਵਲੌਗਰ ਬਣਦੀ ਆ ਤੇ ਇੱਕ ਬਿਊਟੀ ਵਲੌਗਰ ਬਣਦੀ ਆ ਥੋੜੇ ਕੁ ਟਾਈਮ ਦੇ ਵਿੱਚ ਹੀ, ਕਿਉਂਕਿ ਇਹਨੂੰ ਆਪਣਾ ਕੰਮ ਬੜਾ ਪਸੰਦ ਆ। ਬਹੁਤ ਜ਼ਿਆਦਾ ਫੋਲੋਅਰ ਇਕੱਠੇ ਹੋ ਜਾਂਦੇ ਆ ਸ਼ਾਰਾਬਨ ਕੇ ਦੇ ਟਿਕਟੌਕ ਦੇ ਉੱਪਰ ਤੇ ਇੰਸਟਾਗ੍ਰਾਮ ਦੇ ਉੱਪਰ। ਜਿਹੜੇ ਇਹ ਜ਼ਿਆਦਾ ਫੈਸ਼ਨ ਵਲੌਗਰ ਤੇ ਬਿਊਟੀ ਵਲੌਗਰ ਨੇ, ਇਹਨਾਂ ਦੇ ਲਈ ਇਹ ਸਿਰਫ ਇੱਕ ਟਾਈਮ ਪਾਸ ਕਰਨ ਦਾ ਜਰੀਆ ਨਹੀਂ ਹੈਗਾ ਟਿਕਟੌਕ ਤੇ ਇੰਸਟਾਗ੍ਰਾਮ, ਇਹਨਾਂ ਦੇ ਲਈ ਇਹ ਬਿਜ਼ਨਸ ਆ। ਜਿੰਨੇ ਜ਼ਿਆਦਾ ਫੋਲੋਅਰ ਹੋਣਗੇ ਉਨੀਆਂ ਹੀ ਆਪਣੀਆਂ ਪ੍ਰੋਡਕਟਸ ਉਹਨਾਂ ਨੂੰ ਵੇਚ ਸਕਦੇ ਆ। ਛੇਤੀ ਹੀ ਸ਼ਾਰਾਬਨ ਕੇ ਆਪਣੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਸਕਸੈਸਫੁਲ ਹੋ ਜਾਂਦੀ ਆ, ਇੰਨੀ ਜ਼ਿਆਦਾ ਕਿ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਜਿਹੜੀ ਇੱਕ ਲੜਕੀ ਨੂੰ ਇੰਨਾ ਕੰਟਰੋਲ ਕਰਕੇ ਰੱਖਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਆਪਣੀ ਡ੍ਰੀਮ ਕਾਰ ਮਰਸੀਡੀਜ਼ ਨੂੰ ਖਰੀਦਦੀ ਆ। ਇੱਕ ਬਹੁਤ ਵੱਡਾ ਬ੍ਰਾਂਡ, ਹਰ ਨੌਜਵਾਨ ਦਾ ਸੁਪਨਾ ਹੁੰਦਾ ਮਰਸੀਡੀਜ਼ ਕਾਰ ਲੈਣਾ, ਆਪਣੇ ਪੈਸੇ ਆਪਣੀ ਕਮਾਈ ਦੇ ਨਾਲ ਖਰੀਦੀ ਹੋਈ ਕਾਰ। ਇੱਥੋਂ ਪਤਾ ਲੱਗਦਾ ਕਿ ਸ਼ਾਰਾਬਨ ਕੇ ਆਪਣੇ ਕੰਮ ਦੇ ਵਿੱਚ ਕਿੰਨੀ ਜ਼ਿਆਦਾ ਸਕਸੈਸਫੁਲ ਆ। ਹੌਲੀ ਹੌਲੀ ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਟਰਨੈਟ ਦੇ ਉੱਪਰ ਹੀ ਤੁਸੀਂ ਹੋਰ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹੋ। ਉਮਰ ਦਾ ਪੜਾਅ ਇਸ ਤਰ੍ਹਾਂ ਦਾ ਹੈ ਤਾਂ ਇੱਕ ਲੜਕਾ ਸ਼ਾਰਾਬਨ ਕੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ। ਲੜਕਾ ਰਹਿ ਰਿਹਾ ਮਿਊਨਿਕ ਤੇ ਸ਼ਾਰਾਬਨ ਕੇ ਰਹਿ ਰਹੀ ਹੈ ਉਸ ਤੋਂ ਬਿਆਸੀ ਕਿਲੋਮੀਟਰ ਦੂਰ ਇੰਗਲਸਟੈਡ ਦੇ ਵਿੱਚ। ਮਾਤਾ ਪਿਤਾ ਦੇ ਕਹਿਣੇ ਤੋਂ ਬਿਲਕੁਲ ਉਲਟ ਉਹਨਾਂ ਨੂੰ ਇਹ ਲੜਕਾ ਬਿਲਕੁਲ ਵੀ ਪਸੰਦ ਨਹੀਂ ਹੁੰਦਾ। ਉਹ ਨਹੀਂ ਚਾਹੁੰਦੇ ਕਿ sharaban k ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਰਿਲੇਸ਼ਨ ਰੱਖੇ, ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉਲਟ sharaban k ਇਸ ਲੜਕੇ ਦੇ ਨਾਲ ਮਿਲਣੀ ਤੋਂ ਬਹੁਤ ਛੇਤੀ ਹੀ ਵਿਆਹ ਕਰਵਾ ਲੈਂਦੀ ਆ ਤੇ ਉਹਦੇ ਨਾਲ ਹੀ ਸ਼ਿਫਟ ਹੋ ਜਾਂਦੀ ਆ ਮਿਊਨਿਕ। ਇਹ ਜਿਹੜਾ ਰਿਲੇਸ਼ਨ ਬਣਦਾ ਇੱਥੇ ਇਹਨਾਂ ਦੋਨਾਂ ਦਾ, ਇਹ ਬਹੁਤ ਤੇਜ਼ੀ ਦੇ ਵਿੱਚ ਬਣਿਆ ਹੋਇਆ ਰਿਲੇਸ਼ਨ ਆ। ਉਮਰ ਦੇ ਇਸ ਪੜਾਅ ਦੇ ਵਿੱਚ ਹੈਗੀ ਹੈ sharaban k, ਜਦੋਂ ਇਮੋਸ਼ਨਸ ਇਹ ਸਾਰਾ ਕੁਝ ਬਹੁਤ ਜ਼ਿਆਦਾ ਹਾਵੀ ਹੁੰਦਾ, ਸਮਝ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਜ਼ਿਆਦਾ ਪ੍ਰਭਾਵ ਪਾਉਂਦੀਆਂ ਨੇ, ਹਾਵੀ ਹੁੰਦੀਆਂ ਨੇ। ਬਹੁਤ ਛੇਤੀ ਮਿਲਣੀ, ਉਸ ਤੋਂ ਬਾਅਦ ਦੋਸਤੀ, ਉਸ ਤੋਂ ਬਾਅਦ ਪਿਆਰ ਤੇ ਨਾਲ ਹੀ ਵਿਆਹ, ਇਹ ਸਾਰਾ ਕੁਝ ਬਹੁਤ ਹੀ ਤੇਜ਼ੀ ਨਾਲ ਹੋ ਗਿਆ। ਵਿਚਕਾਰ ਦੋਨਾਂ ਨੂੰ ਹੀ ਸੋਚਣ ਸਮਝਣ ਦਾ ਕੋਈ ਬਹੁਤ ਜ਼ਿਆਦਾ ਮੌਕਾ ਨਹੀਂ ਲੱਗਦਾ। ਤੇ ਹੁਣ ਚੀਜ਼ਾਂ ਵਿਆਹ ਤੋਂ ਬਾਅਦ ਜਦੋਂ ਸੈਟਲ ਡਾਊਨ ਹੋਣੀਆਂ ਸ਼ੁਰੂ ਹੁੰਦੀਆਂ ਨੇ, ਜਦੋਂ ਉਹ ਪਹਿਲੀਆਂ ਚੀਜ਼ਾਂ ਜਿਹਨੂੰ ਇੰਗਲਿਸ਼ ਕਹਿੰਦੇ ਡਾਈ ਡਾਊਨ ਹੋਣੀਆਂ ਸ਼ੁਰੂ ਹੁੰਦੀਆਂ, ਸੈਟਲ ਹੋਣੀਆਂ ਸ਼ੁਰੂ ਹੁੰਦੀਆਂ ਤੇ ਰਿਐਲਿਟੀ, ਅਸਲੀਅਤ ਸਾਹਮਣੇ ਆਉਂਦੀ ਹੈ, ਤਾਂ ਦੋਨਾਂ ਨੂੰ ਹੀ ਇਹ ਲੱਗਦਾ ਕਿ ਇਹ ਜਿਹੜਾ ਇਹਨਾਂ ਦਾ ਡਿਸੀਜਨ ਸੀ ਇੱਕ ਬਹੁਤ ਹੀ ਬੁਰਾ ਡਿਸੀਜਨ ਸੀ। ਤਾਂ ਜਿੰਨੀ ਛੇਤੀ ਹੁਣ ਤੱਕ ਦੀਆਂ ਇਹਨਾਂ ਦੀਆਂ ਗੱਲਾਂ ਨੇੜਤਾ ਦੀਆਂ ਵਧੀਆਂ ਨੇ, ਉਨੀ ਹੀ ਛੇਤੀ ਇੱਕ ਦੂਸਰੇ ਤੋਂ ਇਹ ਦੂਰ ਹੋ ਜਾਂਦੇ ਆ। ਤੇ sharaban k ਆਪਣੇ ਹਸਬੈਂਡ ਨੂੰ ਛੱਡ ਕੇ, ਮਿਊਨਿਕ ਨੂੰ ਛੱਡ ਕੇ ਵਾਪਸ ਆਪਣੇ ਘਰੇ ਆਪਣੇ ਮਾਤਾ-ਪਿਤਾ ਦੇ ਕੋਲੇ ਇੰਗਲਸਟਡ ਆ ਜਾਂਦੀ ਆ। ਹੁਣ ਇੱਥੇ ਇੱਕ ਹੋਰ ਚੀਜ਼ ਆ, ਕਿਉਂਕਿ ਉਹਦੇ ਮਾਤਾ-ਪਿਤਾ ਬੜੇ ਕੰਟਰੋਲਿੰਗ ਨੇ, ਜਿਸ ਤਰ੍ਹਾਂ ਉਹਨਾਂ ਨੂੰ ਇਹ ਲੜਕਾ ਬਿਲਕੁਲ ਵਿਆਹ ਦੇ ਲਈ ਪਸੰਦ ਨਹੀਂ ਸੀਗਾ, ਉਸੇ ਤਰ੍ਹਾਂ ਹੀ ਉਹ ਇਸ ਚੀਜ਼ ਤੋਂ ਵੀ ਬਿਲਕੁਲ ਮੂੰਹ ਫੇਰ ਲੈਂਦੇ ਆ ਕਿ sharaban k ਨੇ ਉਸ ਲੜਕੇ ਦੇ ਨਾਲ ਰਹਿਣਾ ਹੁਣ ਛੱਡਤਾ। ਉਹਨਾਂ ਦੇ ਅਕੋਰਡਿੰਗ ਕਿ ਜੇ ਤੁਸੀਂ ਵਿਆਹ ਕਰਵਾ ਲਿਆ ਤਾਂ ਹੁਣ ਇੱਕ ਲੜਕੀ ਹੋਣ ਦੀ ਹੈਸੀਅਤ ਦੇ ਨਾਲ, ਇੱਕ ਪਤਨੀ ਹੋਣ ਦੀ ਹੈਸੀਅਤ ਦੇ ਨਾਲ ਤੁਹਾਨੂੰ ਹਮੇਸ਼ਾ ਆਪਣੇ ਪਤੀ ਦੇ ਨਾਲ ਹੀ ਰਹਿਣਾ ਚਾਹੀਦਾ। ਤਾਂ ਹੁਣ sharaban k ਦੇ ਲਈ ਆਪਣੇ ਘਰੇ ਰਹਿਣਾ ਪਹਿਲਾਂ ਤੋਂ ਵੀ ਬਹੁਤ ਜ਼ਿਆਦਾ ਔਖਾ ਵਾ, ਕਿਉਂਕਿ ਇਸ ਵਾਰ ਉਹਦੇ ਜਿਹੜੇ ਮਾਤਾ-ਪਿਤਾ ਨੇ ਉਹ ਇਹ ਸੋਚਦੇ ਆ ਕਿ ਬਹੁਤ ਵੱਡਾ ਕਦਮ ਚੱਕਿਆ sharaban k ਨੇ, ਇੱਕ ਨਹੀਂ ਦੋ ਵੱਡੀਆਂ ਗਲਤੀਆਂ ਕੀਤੀਆਂ। ਪਹਿਲੀ, ਇੱਕ ਬਹੁਤ ਹੀ ਗਲਤ ਇਨਸਾਨ ਦੇ ਨਾਲ ਵਿਆਹ ਕਰਵਾ ਲੈਣਾ। ਦੂਸਰਾ, ਉਸ ਤੋਂ ਬਾਅਦ ਇੱਕ ਪਤਨੀ ਹੋ ਕੇ ਪਤਨੀ ਹੋਣ ਦੇ ਫਰਜ਼ ਨਾ ਨਿਭਾਉਣਾ ਤੇ ਆਪਣੇ ਪਤੀ ਨੂੰ ਛੱਡ ਕੇ ਵਾਪਸ ਆ ਜਾਣਾ। ਤੇ ਹੁਣ ਇਹਨਾਂ ਦੀਆਂ ਆਪਸ ਦੇ ਵਿੱਚ ਜਿਹੜਾ ਘਰ ਦਾ ਮਾਹੌਲ ਆ ਉਹ ਬਹੁਤ ਹੀ ਜ਼ਿਆਦਾ ਟੌਕਸਿਕ ਆ। ਹੁਣ ਇਹ ਟਾਈਮ ਉਹ ਆਉਂਦਾ sharaban k ਦੀ ਜ਼ਿੰਦਗੀ ਦਾ ਪੜਾਅ, ਜਦੋਂ ਉਹਨੂੰ ਲੱਗਦਾ ਕਿ ਉਹ ਬਹੁਤ ਵੱਡੀ ਹੋ ਚੁੱਕੀ ਆ, ਬਹੁਤ ਸਿਆਣੀ ਹੋ ਚੁੱਕੀ ਆ, ਆਪਣੇ ਪੈਸੇ ਕਮਾ ਰਹੀ ਆ, ਆਪਣੇ ਪੈਰਾਂ ਤੇ ਖੜੀ ਆ। ਦੂਸਰੇ ਪਾਸੇ ਨੇ ਉਸੇ ਘਰ ਉਸੇ ਛੱਤ ਦੇ ਥੱਲੇ ਰਹਿੰਦੇ ਉਹਦੇ ਮਾਤਾ-ਪਿਤਾ, ਜਿਨ੍ਹਾਂ ਦੇ ਲਈ ਹਾਲੇ ਵੀ ਉਹ ਉਹਨਾਂ ਦੀ ਹੀ ਇੱਕ ਬੱਚੀ ਆ, ਬਿਲਕੁਲ ਗਲਤੀਆਂ ਕਰਨ ਵਾਲੀ, ਜਿਹਨੇ ਜ਼ਿੰਦਗੀ 'ਚ ਬਹੁਤ ਸਾਰੀਆਂ ਗਲਤੀਆਂ ਹੁਣ ਕਰਤੀਆਂ ਤੇ ਵੱਡੀਆਂ ਗਲਤੀਆਂ ਕੀਤੀਆਂ। ਹੁਣ ਉਹ ਉਹਦੀ ਹਰ ਇੱਕ ਐਕਟੀਵਿਟੀ ਤੇ ਪਹਿਲਾਂ ਤੋਂ ਵੀ ਜ਼ਿਆਦਾ ਕੰਟਰੋਲ ਕਰਦੇ ਆ। ਕੀ ਪਾਉਣਾ, ਕੀ ਪਹਿਨਣਾ, ਕਿੱਥੇ ਜਾਣਾ, ਕਿਹਦੇ ਨਾਲ ਜਾਣਾ, ਕਿੰਨੇ ਵਜੇ ਜਾਣਾ ਤੇ ਕਿੰਨੇ ਵਜੇ ਵਾਪਸ ਆਉਣਾ, ਇਹ ਸਾਰਾ ਕੁਝ ਪਰ ਸੋਸ਼ਲ ਮੀਡੀਆ, ਇੰਟਰਨੈਟ ਦਾ ਜ਼ਮਾਨਾ, ਤੁਸੀਂ ਘਰੇ ਰਹਿ ਕੇ ਵੀ, ਚਾਰ ਕੰਧਾਂ ਦੇ ਵਿਚਕਾਰ ਵੀ ਪੂਰੀ ਦੁਨੀਆ ਨਾਲ ਕੰਟੈਕਟ ਬਣਾ ਸਕਦੇ ਹੋ। ਇਸੇ ਤਰ੍ਹਾਂ ਹੀ sharaban k ਦਾ ਕੰਟੈਕਟ ਬਣਦਾ ਇੱਕ ਕੋਸੋਵਨ ਪੱਚੀ ਸਾਲ ਦੇ ਲੜਕੇ ਸ਼ਕੀਰ ਦੇ ਨਾਲ। ਤਜਰਬਾ ਬੜੀ ਵੱਡੀ ਚੀਜ਼ ਆ। ਪਿਛਲੇ ਤਜਰਬੇ ਤੋਂ sharaban k ਨੇ ਵੀ ਚੀਜ਼ਾਂ ਸਿੱਖੀਆਂ। ਇਸ ਵਾਰ ਇਹ ਲੜਕਾ ਉਹਨੇ ਧਿਆਨ ਦੇ ਨਾਲ ਚੁਣਿਆ ਹੈ ਆਪਣੇ ਲਈ, ਤੇ ਇਸ ਰਿਲੇਸ਼ਨ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਉਹਨੂੰ ਪਹਿਲਾਂ ਨਹੀਂ ਮਿਲੀਆਂ, ਉਹ ਖੁਸ਼ੀ ਸ਼ਕੀਰ ਉਹਨੂੰ ਉਹ ਸਾਰੀ ਖੁਸ਼ੀ ਦਿੰਦਾ। ਉਸ ਤੋਂ ਅਗਲੀ ਗੱਲ ਹੈਗੀ ਆ, ਕਿਉਂਕਿ ਇੱਕ ਬਹੁਤ ਖੂਬਸੂਰਤ ਲੜਕੀ ਹੈਗੀ ਆ ਤੇ ਸ਼ਕੀਰ ਪੂਰੀ ਤਰ੍ਹਾਂ ਦੇ ਨਾਲ ਇਹਦੇ ਉੱਪਰ ਫਿਦਾ ਹੈ, ਮਤਲਬ ਉਹ sharaban k ਦੇ ਲਈ ਕੁਝ ਵੀ ਕਰ ਸਕਦਾ। ਪਿਛਲੇ ਆਪਣੇ ਪਹਿਲੇ ਪਤੀ ਦੇ ਬਿਲਕੁਲ ਉਲਟ ਜੋ ਸ਼ਕੀਰ ਹੈ, ਉਹ ਇਹਦੇ ਬਿਜ਼ਨਸ ਨੂੰ ਵੀ ਪ੍ਰਮੋਟ ਕਰਦਾ, ਇਹਦੀ ਪੂਰੀ ਤਰ੍ਹਾਂ ਦੇ ਨਾਲ ਹੈਲਪ ਕਰਦਾ। ਜਿਸ ਵੀ ਤਰ੍ਹਾਂ ਦਾ ਲਾਈਫ ਸਟਾਈਲ ਉਹ ਜਿਉਣਾ ਚਾਹੁੰਦੀ ਆ, ਖੁਦ ਸ਼ਕੀਰ ਨੂੰ ਵੀ ਉਹੀ ਪਸੰਦ ਹੈਗਾ ਤੇ ਉਹਨੂੰ ਉਹਦੇ ਵਿੱਚ ਕੋਈ ਵੀ ਗਲਤੀ ਨਹੀਂ ਲੱਗਦੀ। ਬਿਜ਼ਨਸ ਪ੍ਰੋਫੈਸ਼ਨਲ ਲਾਈਫ ਬਹੁਤ ਚੰਗੀ ਚੱਲ ਰਹੀ ਆ, ਬਹੁਤ ਸੋਹਣੇ ਪੈਸੇ ਬਣ ਰਹੇ ਆ। ਜਿਹੜੀ ਰੋਮਾਂਟਿਕ ਲਾਈਫ ਹੈਗੀ ਆ, ਨਿੱਜੀ ਜ਼ਿੰਦਗੀ ਹੈਗੀ ਆ, ਉਹ ਬਹੁਤ ਵਧੀਆ ਚੱਲ ਰਹੀ ਆ। ਇੱਕ ਗੜਬੜ ਆ, ਘਰ ਦੇ ਅੰਦਰ ਜਿਹੜਾ ਮਾਹੌਲ ਹੈ ਮਾਤਾ ਪਿਤਾ ਦੇ ਨਾਲ ਉਸ ਘਰੇ, ਉਹ ਹੁਣ sharaban k ਦੇ ਲਈ ਬਿਲਕੁਲ ਮੁਸ਼ਕਿਲ ਹੈ ਉੱਥੇ ਰਹਿਣਾ, ਜਿਹਨੂੰ ਕਹਿੰਦੇ ਕਿ ਉਹਦਾ ਦਮ ਘੁੱਟ ਰਿਹਾ ਉਸ ਮਾਹੌਲ ਦੇ ਵਿੱਚ। ਉਹ ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਰਹਿਣਾ ਚਾਹੁੰਦੀ ਆ, ਪਰ ਉੱਥੇ ਉਹਦੇ ਉੱਪਰ ਬੰਦਿਸ਼ਾਂ ਬਹੁਤ ਨੇ। ਹੁਣ ਉਹਨੂੰ ਇਹ ਸਾਰੀ ਆਪਣੀ ਕੈਦ ਤੋਂ ਇੱਕ ਛੁਟਕਾਰਾ ਚਾਹੀਦਾ। ਪਰ ਇੱਥੇ ਇੱਕ ਹੋਰ ਚੀਜ਼ ਆ, ਗੋਰਿਆਂ ਦਾ ਤੇ ਆਪਣੇ ਏਸ਼ੀਅਨ ਪੇਰੈਂਟਸ ਦੀ ਇੱਕ ਚੀਜ਼ ਬਹੁਤ ਵੱਡਾ ਫਰਕ ਆ। ਗੋਰੇ ਆਪਣੇ ਬੱਚਿਆਂ ਨੂੰ ਇੱਕ ਟਾਈਮ ਦੇ ਉੱਪਰ ਛੱਡ ਦਿੰਦੇ ਆ, ਉਹ ਆਪਣੇ ਡਿਸੀਜਨ ਖੁਦ ਲੈਂਦੇ ਆ, ਚੰਗੇ ਜਾਂ ਮਾੜੇ। ਪਰ ਏਸ਼ੀਅਨ ਪੇਰੈਂਟਸ ਦਾ ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ। ਇਸੇ ਕਰਕੇ sharaban k ਨੂੰ ਇਹ ਲੱਗਦਾ, ਉਹਦੇ ਦਿਮਾਗ ਦੇ ਵਿੱਚ ਕਿਸੇ ਇੱਕ ਟਾਈਮ ਇਹ ਖਿਆਲ ਆਉਂਦਾ ਕਿ ਜੇ ਉਹ ਇੱਥੋਂ ਚਲੀ ਵੀ ਜਾਂਦੀ ਆ, ਸ਼ਕੀਰ ਦੇ ਨਾਲ ਰਹਿਣਾ ਸ਼ੁਰੂ ਵੀ ਕਰ ਦਿੰਦੀ ਆ, ਉਸ ਤੋਂ ਬਾਅਦ ਵੀ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਮਾਂ-ਬਾਪ ਹੈਗੇ ਆ, ਉਹਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਾਲ ਕੰਟਰੋਲ ਕਰਿਆ ਕਰਨਗੇ, ਉਹਦੀ ਜ਼ਿੰਦਗੀ ਦਾ ਇੱਕ ਹਿੱਸਾ ਹਮੇਸ਼ਾ ਹੀ ਬਣੇ ਰਹਿਣਗੇ, ਭਾਵੇਂ ਉਹਨਾਂ ਤੋਂ ਕਿੰਨੀ ਵੀ ਦੂਰ ਚਲੀ ਜਾਵੇ। ਇਸ ਚੀਜ਼ ਤੋਂ, ਇਸ ਬੰਦਿਸ਼ ਤੋਂ ਉਹ ਹਮੇਸ਼ਾ ਲਈ ਇੱਕ ਛੁਟਕਾਰਾ ਚਾਹੁੰਦੀ ਆ। ਇੱਥੇ ਉਹਦੇ ਦਿਮਾਗ 'ਚ ਇੱਕ ਚੀਜ਼ ਆਈ ਕਿ ਇਹ ਛੁਟਕਾਰਾ ਉਹਨੂੰ ਸਿਰਫ ਉਦੋਂ ਮਿਲ ਸਕਦਾ ਜੇ ਉਹਦੇ ਪੇਰੈਂਟਸ ਨੂੰ ਇਹ ਪਤਾ ਲੱਗ ਜੇ ਕਿ sharaban k ਇਸ ਦੁਨੀਆ ਦੇ ਵਿੱਚ ਹੀ ਨਹੀਂ ਹੈਗੀ, ਉਹਦੀ ਮੌਤ ਹੋ ਚੁੱਕੀ ਆ। ਤੇ ਇੱਥੇ ਹੀ ਉਹਦੇ ਦਿਮਾਗ ਦੇ ਵਿੱਚ ਇੱਕ ਇਹੋ ਜਿਹਾ ਖਿਆਲ ਆਉਂਦਾ ਜਿਹਦੇ ਨਾਲ ਅੱਗੇ ਜਾ ਕੇ ਚੀਜ਼ਾਂ ਬਹੁਤ ਬੁਰੀਆਂ ਹੋਣ ਵਾਲੀਆਂ ਤੇ ਇੱਕ ਬੇਗੁਨਾਹ ਨਿਰਦੋਸ਼ ਲੜਕੀ ਦੀ ਜਾਨ ਜਾਣ ਵਾਲੀ ਆ। ਆਪਣੀ ਜ਼ਿੰਦਗੀ ਉਹ ਜਿਉਣਾ ਚਾਹੁੰਦੀ ਆ ਆਜ਼ਾਦ ਤਰੀਕੇ ਦੇ ਨਾਲ, ਜਿਸ ਤਰ੍ਹਾਂ ਉਹ ਰਹਿਣਾ ਚਾਹੁੰਦੀ ਆ, ਪਰ ਉਹਦੇ ਲਈ ਉਹ ਕਿਸੇ ਹੋਰ ਦੀ ਜ਼ਿੰਦਗੀ ਦੀ ਬਲੀ ਦੇਣ ਦੇ ਵਿੱਚ ਹੁਣ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕਿਸੇ ਹੋਰ ਦੀ ਜ਼ਿੰਦਗੀ ਨੂੰ ਉੱਥੇ ਹੀ ਖਤਮ ਕਰਨ ਲਈ ਉਹ ਤਿਆਰ ਆ। ਹੁਣ ਉਹਨੂੰ ਚਾਹੀਦੀ ਆ ਇੱਕ ਇਸ ਤਰ੍ਹਾਂ ਦੀ ਲੜਕੀ ਜਿਹੜੀ ਹੂਬਹੂ ਉਹਦੇ ਵਰਗੀ ਹੀ ਦਿਖਦੀ ਹੋਵੇ ਤੇ ਜਿਹਦੀ ਡੈੱਡ ਬੋਡੀ ਨੂੰ ਦੇਖ ਕੇ, ਜਿਹਦੀ ਲਾਸ਼ ਨੂੰ ਦੇਖ ਕੇ ਉਹਦੇ ਮਾਤਾ-ਪਿਤਾ ਨੂੰ ਇਹ ਭੁਲੇਖਾ ਪੈ ਜੇ ਕਿ ਉਹਨਾਂ ਦੀ ਜਿਹੜੀ ਬੇਟੀ ਆ ਉਹਦੀ ਮੌਤ ਹੋ ਚੁੱਕੀ ਆ, ਤੇ ਇਹਦੇ ਨਾਲ ਹੀ ਉਹਦਾ ਤੇ ਉਹਦੇ ਮਾਤਾ-ਪਿਤਾ ਦਾ ਜਿਹੜਾ ਆਪਸ ਦੇ ਵਿੱਚ ਰਿਲੇਸ਼ਨ ਆ ਉਹ ਹਮੇਸ਼ਾ ਲਈ ਖਤਮ ਹੋ ਜਾਏ, ਕਿਉਂਕਿ ਉਸ ਤੋਂ ਬਾਅਦ ਉਹਦੇ ਮਾਤਾ-ਪਿਤਾ ਕਦੇ ਉਹਦੀ ਭਾਲ ਨਹੀਂ ਕਰਨਗੇ। ਹੁਣ ਉਹ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ ਦੇ ਉੱਪਰ ਬਹੁਤ ਸਾਰੇ ਪ੍ਰੋਫਾਈਲਸ ਚੈੱਕ ਕਰਦੀ ਰਹਿੰਦੀ ਹੈ, ਇਹੋ ਜਿਹੀਆਂ ਲੜਕੀਆਂ ਨੂੰ ਦੇਖਦੀ ਰਹਿੰਦੀ ਆ ਜਿਹੜੀਆਂ ਹੂਬਹੂ ਉਹਦੇ ਵਰਗੀਆਂ ਦਿਖਦੀਆਂ ਨੇ। ਚਾਰ ਜਾਂ ਪੰਜ ਲੜਕੀਆਂ ਉਹਨੂੰ ਲੱਗਿਆ ਕਿ ਉਹਦੇ ਵਰਗੀਆਂ ਨੇ, ਪਰ ਉਨੀਆਂ ਜ਼ਿਆਦਾ ਵੀ ਨਹੀਂ। ਫਾਈਨਲੀ ਉਹਦੀ ਜਿਹੜੀ ਖੋਜ ਹੁੰਦੀ ਆ ਉਹ ਖਤਮ ਹੁੰਦੀ ਆ khadidja ਦੇ ਉੱਪਰ। ਕਿਸੇ ਦੋ ਇਨਸਾਨਾਂ ਦੇ ਵਿੱਚ ਇੰਨੀਆਂ ਜ਼ਿਆਦਾ ਸਿਮਿਲੈਰਿਟੀਜ਼ ਹੋ ਸਕਦੀਆਂ, ਇਹ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਆ। ਪਰ ਇਸ ਤੋਂ ਵੀ ਅਗਲੀ ਗੱਲ, ਬਹੁਤ ਦਿਲ ਤੋੜਨ ਵਾਲੀ ਗੱਲ ਆ ਕਿ ਇਹਨਾਂ ਸਿਮਿਲੈਰਿਟੀਜ਼ ਹੋਣ ਦੇ ਕਾਰਨ ਜਿੱਥੇ ਆਪਸ ਦੇ ਵਿੱਚ ਇਹਨਾਂ ਦੋਨਾਂ ਦੀ ਆਪ ਬਹੁਤ ਨੇੜਤਾ ਹੋ ਸਕਦੀ ਸੀ, ਉੱਥੇ ਹੀ ਉਲਟਾ ਕੀ ਹੁੰਦਾ, ਇਹਨਾਂ ਸਿਮਿਲੈਰਿਟੀਜ਼ ਦੇ ਕਾਰਨ ਉਹਨਾਂ ਦੇ ਵਿੱਚੋਂ ਇੱਕ ਇਨਸਾਨ ਨੂੰ ਇਸ ਦੁਨੀਆ ਤੋਂ ਰੁਖਸਤ ਹੋਣਾ ਪੈਂਦਾ। ਤਾਂ khadidja, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਦੋਨਾਂ ਦੀ ਹੀ ਉਮਰ ਤੇਈ ਸਾਲ, ਦੋਨੇ ਹੀ ਮੁਸਲਿਮ ਧਰਮ ਨੂੰ ਬਿਲੋਂਗ ਕਰਦੀਆਂ ਨੇ, ਹਾਈਟ ਬਿਲਕੁਲ ਸੇਮ ਆ, ਸ਼ਕਲ ਇੰਨੀ ਕੁ ਜ਼ਿਆਦਾ ਸਿਮਿਲਰ ਹੈ ਕਿ ਹੈਰਾਨ ਕਰਨ ਵਾਲੀ ਹੈ। ਦੋਨੇ ਹੀ ਇੱਕੋ ਇੰਡਸਟਰੀ ਦੇ ਵਿੱਚ ਕੰਮ ਕਰ ਰਹੀਆਂ ਨੇ, ਫੈਸ਼ਨ ਤੇ ਬਿਊਟੀ ਵਲੌਗਰ ਨੇ। ਦੋਨਾਂ ਦੇ ਹੀ ਮਾਤਾ-ਪਿਤਾ ਮੁਸਲਿਮ ਕੰਟਰੀਜ਼ ਦੇ ਵਿੱਚੋਂ ਆਏ ਨੇ ਜਰਮਨ ਦੇ ਵਿੱਚ। ਤਾਂ ਫਾਈਨਲੀ sharaban k ਨੂੰ khadidja ਉਹ ਪਰਫੈਕਟ ਇਨਸਾਨ ਲੱਗਦੀ ਆ ਜਿਹਨੂੰ ਕਿ ਉਹ ਆਪਣੇ ਇਸ ਕੰਮ ਦੇ ਲਈ ਵਰਤ ਸਕਦੀ ਆ, ਜਿਹੜੀ ਕਿ ਉਹਦੀ ਆਜ਼ਾਦੀ ਦੇ ਲਈ ਬਲੀ ਦਾ ਬੱਕਰਾ ਬਣੂਗੀ। ਹੁਣ sharaban k ਕੀ ਕਰਦੀ ਆ, ਆਪਣਾ ਇੱਕ ਫੇਕ ਪ੍ਰੋਫਾਈਲ ਫੇਸਬੁੱਕ ਦੇ ਉੱਪਰ ਬਣਾਉਂਦੀ ਆ, ਉਸ ਪ੍ਰੋਫਾਈਲ ਤੋਂ khadidja ਨੂੰ ਕੰਟੈਕਟ ਕਰਦੀ ਆ, ਉਹਦੇ ਨਾਲ ਨੇੜਤਾ ਵਧਾਉਂਦੀ ਆ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਆ। ਹੁਣ ਉਹਨੂੰ ਪਤਾ ਵਾ ਉਹਦਾ ਪ੍ਰੋਫਾਈਲ ਦੇਖਣ ਤੋਂ ਬਾਅਦ ਕਿ ਇਹ ਲੜਕੀ ਵੀ ਫੈਸ਼ਨ ਤੇ ਬਿਊਟੀ ਵਲੌਗਰ ਹੈਗੀ ਆ, ਇਹਨੂੰ ਮੇਕਅਪ ਦਾ ਜਿਹੜਾ ਸਮਾਨ ਹੈਗਾ ਉਹ ਚਾਹੀਦਾ ਹੁੰਦਾ, ਕਿਉਂਕਿ ਇਹ ਸਮਾਨ ਬਹੁਤ ਮਹਿੰਗਾ ਹੁੰਦਾ। ਤੇ sharaban k ਉਹਨੂੰ ਇਸ ਤਰ੍ਹਾਂ ਦੇ ਨਾਲ ਮਿਲਦੀ ਆ ਕਿ ਉਹਦਾ ਕੰਮ ਹੈ ਇਹ ਸਾਰਾ ਮੇਕਅਪ ਦਾ ਸਮਾਨ ਬਹੁਤ ਸਸਤੇ ਰੇਟਾਂ ਦੇ ਉੱਪਰ ਇਹਨਾਂ ਲੋਕਾਂ ਨੂੰ, ਇਹਨਾਂ ਵਲੌਗਰਸ ਨੂੰ ਵੇਚਣਾ, ਕਿਉਂਕਿ ਉਹਨੂੰ ਪਤਾ ਕਿ ਜੇ ਮੈਂ ਇਸ ਤਰ੍ਹਾਂ ਉਹਨੂੰ ਮਿਲੂੰਗੀ ਤਾਂ khadidja ਉਹਦੇ ਜਾਲ ਦੇ ਵਿੱਚ ਫਸ ਸਕਦੀ ਆ। ਉਹੀ ਚੀਜ਼ ਹੁੰਦੀ ਆ, sharaban k khadidja ਨੂੰ ਇਹ ਕਹਿੰਦੀ ਆ ਕਿ ਮੈਂ ਤੈਨੂੰ ਮੇਕਅਪ ਦਾ ਜਿਹੜਾ ਸਮਾਨ ਹੈਗਾ ਉਹ ਸਾਰਾ ਬਹੁਤ ਹੀ ਸਸਤੇ ਰੇਟਾਂ ਦੇ ਉੱਪਰ ਦੇ ਸਕਦੀ ਆ। ਤੇ ਇਸ ਜਾਲ ਦੇ ਵਿੱਚ khadidja ਆਪਣੀ ਹੋਣੀ ਤੋਂ ਬਿਲਕੁਲ ਅਣਜਾਣ ਫਸ ਜਾਂਦੀ ਹੈ। ਫਾਈਨਲੀ ਇਹ ਦੋਨੇ ਲੜਕੀਆਂ ਇੱਕ ਜਗ੍ਹਾ ਮਿਲਣ, ਇੱਕ ਮੀਟਿੰਗ ਦੇ ਲਈ ਮੰਨ ਜਾਂਦੀਆਂ ਨੇ। khadidja ਨੂੰ ਲੱਗ ਰਿਹਾ ਕਿ ਉਹ ਮੇਕਅਪ ਦਾ ਸਮਾਨ ਉਹਨੂੰ ਮਿਲਣਾ ਵਾ ਸਸਤੇ ਰੇਟ ਦੇ ਉੱਪਰ, ਪਰ ਜਦੋਂ ਕਿ sharaban k ਦੇ ਦਿਲ ਦੇ ਅੰਦਰ ਤੇ ਦਿਮਾਗ ਦੇ ਅੰਦਰ ਬਿਲਕੁਲ ਕੋਈ ਹੋਰ ਚੀਜ਼ਾਂ ਚੱਲ ਰਹੀਆਂ ਨੇ। ਜਦੋਂ ਇਹ ਮੀਟਿੰਗ ਦੀ ਪਲੇਸ, ਉਹਦਾ ਟਾਈਮ, ਉਹਦਾ ਦਿਨ ਫਿਕਸ ਹੋ ਜਾਂਦਾ, ਉਸ ਤੋਂ ਪਹਿਲਾਂ ਹੀ ਸ਼ਰਾਬਨ ਕੇ ਆਪਣੇ ਬॉयਫ੍ਰੈਂਡ ਸ਼ਕੀਰ ਨੂੰ ਵੀ ਇਸ ਪਲਾਨ ਦੇ ਵਿੱਚ ਮਿਲਾਉਂਦੀ ਆ। ਸ਼ਕੀਰ ਪੂਰੀ ਤਰ੍ਹਾਂ ਦੇ ਨਾਲ ਸ਼ਰਾਬਨ ਕੇ ਦੇ ਪਿਆਰ ਦੇ ਵਿੱਚ ਪਿਆ ਹੋਇਆ, ਡੁੱਬਿਆ ਹੋਇਆ, ਉਹਦੇ ਲਈ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਆ। Khadidja ਇੰਗਲਸਟਡ ਤੋਂ ਸੌ ਮੀਲ ਦੂਰ ਹਿਲਬਰੋਨ ਨਾਂ ਦੇ ਇੱਕ ਏਰੀਏ ਵਿੱਚ ਰਹਿੰਦੀ ਆ। ਉਸ ਦਿਨ ਜਿਹੜਾ ਕਿ Khadidja ਦੀ ਜ਼ਿੰਦਗੀ ਦਾ ਆਖਰੀ ਦਿਨ ਹੈ, ਉਹਦੀ ਛੋਟੀ ਜਿਹੀ ਤੇਈ ਸਾਲ ਦੀ ਜ਼ਿੰਦਗੀ ਦਾ ਆਖਰੀ ਦਿਨ ਹੈ, ਉਸ ਦਿਨ sharaban k ਆਪਣੇ ਮਾਤਾ-ਪਿਤਾ ਨੂੰ ਘਰੋਂ ਇਹ ਕਹਿ ਕੇ ਨਿਕਲਦੀ ਆ ਆਪਣੀ ਉਸੇ ਹੀ ਮਰਸੀਡੀਜ਼ ਕਾਰ ਦੇ ਉੱਪਰ ਕਿ ਮੈਂ ਆਪਣੇ ਪਹਿਲੇ ਪਤੀ ਨੂੰ ਮਿਲਣ ਜਾ ਰਹੀ ਹਾਂ। ਉਸ ਤੋਂ ਬਾਅਦ ਉਹ ਪਹੁੰਚਦੀ ਆ ਸ਼ਕੀਰ ਦੇ ਕੋਲ। ਉਹਦੇ ਫਲੈਟ ਦੇ ਵਿੱਚੋਂ ਉਹਨੂੰ ਪਿਕ ਕਰਨ ਤੋਂ ਬਾਅਦ ਇਹ ਦੋਨੇ ਸੌ ਮੀਲ ਦਾ ਸਫ਼ਰ ਤੈਅ ਕਰਕੇ ਹਿਲਬਰੋਨ ਏਰੀਏ ਦੇ ਵਿੱਚ ਪਹੁੰਚਦੇ ਆ, ਜਿੱਥੋਂ ਇਹ Khadidja ਨੂੰ ਆਪਣੀ ਕਾਰ ਦੇ ਵਿੱਚ ਬਿਠਾਉਂਦੇ ਆ। Khadidja ਇਹਨਾਂ ਦੋਨਾਂ ਦੇ ਨਾਲ ਕਾਰ ਦੀ ਪਿਛਲੀ ਸੀਟ ਦੇ ਉੱਪਰ ਬੈਠ ਜਾਂਦੀ ਆ, ਇਸ ਚੀਜ਼ ਤੋਂ ਬਿਲਕੁਲ ਅਣਜਾਣ ਕਿ ਉਹਦੀ ਜ਼ਿੰਦਗੀ ਦੇ ਹੁਣ ਸਿਰਫ ਕੁਝ ਪਲ ਹੀ ਬਾਕੀ ਨੇ। ਹਿਲਬਰੋਨ ਤੇ ਇੰਗਲਸਟਡ ਦੇ ਵਿਚਕਾਰ ਦਾ ਜਿਹੜਾ ਏਰੀਆ ਵਾ, ਉਹ ਬਿਲਕੁਲ ਇੱਕ ਜੰਗਲਾਂ ਦੀ ਤਰ੍ਹਾਂ ਦਾ ਏਰੀਆ ਵਾ, ਸੁਨਸਾਨ ਵਿਰਾਨ ਏਰੀਆ। ਉੱਥੇ ਪਹੁੰਚਣ ਤੇ ਸ਼ਕੀਰ ਤੇ sharaban k ਆਪਣੀ ਕਾਰ ਨੂੰ ਮੋੜ ਲੈਂਦੇ ਆ ਬਿਲਕੁਲ ਅੰਦਰ ਵੱਲ ਨੂੰ ਕਿਸੇ ਪਾਸੇ। ਉੱਥੇ ਪਹੁੰਚਣ ਤੋਂ ਬਾਅਦ ਇਹ ਦੋਨੇ ਜਾਣੇ, ਪਿਛਲੀ ਸੀਟ ਦੇ ਉੱਪਰ ਬੈਠੀ Khadidja ਬਿਲਕੁਲ ਆਪਣੀ ਹੋਣੀ ਤੋਂ ਅਣਪੋਲ, ਹੁਣ ਜ਼ਿੰਦਗੀ ਦੇ ਸਿਰਫ ਕੁਝ ਸੈਕਿੰਡ ਬਾਕੀ ਨੇ, ਉਹਦੇ ਉੱਪਰ ਚਾਕੂਆਂ ਦੇ ਨਾਲ ਹਮਲਾ ਕਰ ਦਿੰਦੇ ਆ। ਟੋਟਲ ਪਚਵੰਜਾ ਜਾਂ ਛਪੰਜਾ ਚਾਕੂ ਉਹਦੇ ਸਰੀਰ ਦੇ ਉੱਪਰ ਮਾਰੇ ਜਾਂਦੇ ਆ। ਜ਼ਿਆਦਾਤਰ ਮਾਰੇ ਜਾਂਦੇ ਆ ਉਹਦੇ ਚਿਹਰੇ ਦੇ ਉੱਪਰ। ਉਹਦਾ ਕਾਰਨ ਇਹ ਹੈ, ਭਾਵੇਂ ਕੋਈ ਕਿਸੇ ਦੇ ਨਾਲ ਬਿਲ ਕਿੰਨਾ ਵੀ ਸਿਮਿਲਰ ਹੋਣ ਸ਼ਕਲਾਂ, ਪਰ ਕੁਛ ਨਾ ਕੁਛ ਚੀਜ਼ਾਂ ਚਿਹਰੇ ਦੇ ਨੈਣ ਨਕਸ਼ ਦੀਆਂ ਡਿਟੇਲ ਇੱਧਰ ਉੱਧਰ ਹੁੰਦੀਆਂ ਨੇ। ਇਸ ਕਰਕੇ ਉਹ ਚਿਹਰੇ ਨੂੰ ਟਾਰਗੇਟ ਕਰਦੇ ਆ ਤਾਂ ਕਿ ਚਿਹਰਾ ਇੰਨਾ ਕੁ ਬਣਿਆ ਰਵੇ ਤਾਂ ਕਿ ਸਿਮਿਲੈਰਿਟੀਜ਼ ਫਿਰ ਵੀ ਦਿਖਦੀਆਂ ਰਹਿਣ, ਇਹ ਪਤਾ ਲੱਗੇ ਕਿ ਹਾਂ ਇਹ ਉਹੀ ਲੜਕੀ ਹੈ। ਪਰ ਡਿਟੇਲਸ ਨੂੰ ਇਸ ਹੱਦ ਤੱਕ, ਜਿਹੜੀਆਂ ਅੱਗੇ ਮਾਈਨਰ ਬੜੀਆਂ ਬਰੀਕ ਡਿਟੇਲਸ ਹੁੰਦੀਆਂ, ਉਹਨਾਂ ਨੂੰ ਜ਼ਖਮਾਂ ਦੇ ਨਾਲ ਇੰਨਾ ਕੁ ਖਰਾਬ ਕੀਤਾ ਜਾਵੇ ਕਿ ਬਿਲਕੁਲ ਇਹ ਨਾ ਪਤਾ ਲੱਗੇ ਕਿ ਇਹ ਕੋਈ ਹੋਰ ਇਨਸਾਨ ਆ। ਇਸ ਕਰਕੇ ਇਸ ਲੜਕੀ ਦੇ ਚਿਹਰੇ ਦੇ ਉੱਪਰ ਬਹੁਤ ਜ਼ਿਆਦਾ ਵਾਰ ਕੀਤੇ ਜਾਂਦੇ ਆ। ਉਹਦੀ ਮੌਤ ਹੋਣ ਤੋਂ ਬਾਅਦ ਇਹ ਦੋਨੇ ਜਾਣੇ ਹੁਣ ਕਾਰ ਦੇ ਵਿੱਚ ਤਿੰਨ ਨਹੀਂ ਦੋ ਜਿੰਦਾ ਇਨਸਾਨ ਨੇ, ਇੱਕ ਇਨਸਾਨ ਲਾਸ਼ ਬਣ ਗਿਆ। ਗੁਰਦਾਸ ਮਾਨ ਹੋਣਾ ਦੇ ਇੱਕ ਗਾਣੇ ਵਾਂਗੂ, ਬੈਠੀ ਸਾਡੇ ਨਾਲ ਸਵਾਰੀ ਉਤਰ ਗਈ, ਤਾਂ ਇੱਕ ਸਵਾਰੀ ਇੱਥੇ ਉਤਰ ਜਾਂਦੀ ਆ ਇੰਗਲਸਟਡ ਤੇ ਹਿਲਬਰੋਨ ਦੇ ਵਿਚਕਾਰ ਦੇ ਜੰਗਲਾਂ ਦੇ ਉਸ ਏਰੀਏ ਦੇ ਵਿੱਚ। ਹੁਣ ਸਿਰਫ ਉਹਦੀ ਡੈੱਡ ਬੋਡੀ ਨਾਲ, ਉਸ ਡੈੱਡ ਬੋਡੀ ਨੂੰ ਨਾਲ ਲੈ ਕੇ ਬਹੁਤ ਦੇਰ ਰਾਤ ਨੂੰ ਸ਼ਕੀਰ ਤੇ sharaban k, ਸ਼ਕੀਰ ਜਿਸ ਜਗ੍ਹਾ ਰਹਿੰਦਾ ਉਸ ਤੋਂ ਥੋੜੀ ਕੁ ਦੂਰ ਹੀ ਇੱਕ ਰਹਿائشੀ ਏਰੀਏ ਦੇ ਵਿੱਚ ਇਸ ਕਾਰ ਨੂੰ ਪਾਰਕ ਕਰ ਦਿੰਦੇ ਆ। ਇਸ ਏਰੀਏ ਦੇ ਵਿੱਚ ਜਾਣ ਕੇ ਇਹ ਕਾਰ ਨੂੰ ਪਾਰਕ ਕੀਤਾ ਗਿਆ ਹੁੰਦਾ ਕਿਉਂਕਿ ਇਹ ਰਿਹਾਇਸ਼ ਵਾਲਾ ਏਰੀਆ, ਇਹ ਚਾਹੁੰਦੇ ਆ ਕਿ ਇਹ ਕਾਰ ਸਵੇਰੇ ਉੱਠਣ ਸਾਰ, ਤੜਕਸਾਰ ਹੀ ਲੋਕਾਂ ਦੀ ਨਿਗਾਹ ਪੈ ਜਾਵੇ ਤੇ ਲੋਕ ਇਹਨੂੰ ਲੱਭ ਲੈਣ, ਕਿਉਂਕਿ ਹੁਣ sharaban k ਇਹ ਚਾਹੁੰਦੀ ਆ ਕਿ ਉਹਦੇ ਮਾਤਾ-ਪਿਤਾ ਨੂੰ ਜਲਦੀ ਤੋਂ ਜਲਦੀ ਉਹਦੀ ਮੌਤ ਦੀ ਖਬਰ ਮਿਲ ਜੇ ਤੇ ਉਹਦਾ ਆਪਣੇ ਮਾਤਾ-ਪਿਤਾ ਤੋਂ ਖਹਿੜਾ ਛੁੱਟ ਜੇ। ਉਸ ਤੋਂ ਬਾਅਦ sharaban k ਆਪਣੇ ਫੋਨ ਨੂੰ ਸਵਿਚ ਆਫ ਕਰ ਲੈਂਦੀ ਆ। ਸ਼ਕੀਰ ਉੱਥੋਂ ਬਿਲਕੁਲ ਥੋੜੀ ਕੁ ਦੂਰ ਦੇ ਉੱਪਰ ਹੀ ਆਪਣੇ ਫਲੈਟ ਦੇ ਉੱਪਰ ਪਹੁੰਚ ਜਾਂਦਾ। ਹੁਣ ਉਧਰ ਦੂਸਰੇ ਪਾਸੇ sharaban k ਸਵੇਰੇ ਘਰੋਂ ਨਿਕਲੀ ਆ ਆਪਣੀ ਕਾਰ ਲੈ ਕੇ, ਆਪਣੇ ਮਾਤਾ-ਪਿਤਾ ਨੂੰ ਇਹ ਦੱਸ ਕੇ ਕਿ ਮੈਂ ਆਪਣੇ ਪੁਰਾਣੇ ਹਸਬੈਂਡ ਨੂੰ ਮਿਲਣ ਜਾ ਰਹੀ ਹਾਂ। ਰਾਤ ਪੂਰੀ ਲੰਘ ਚੁੱਕੀ ਆ। ਉਹਨਾਂ ਦੀ ਲੜਕੀ ਉਸ ਇਨਸਾਨ ਨੂੰ ਮਿਲਣ ਗਈ ਆ ਜਿਹਦੇ ਨਾਲ ਉਹ ਅਲੱਗ ਰਹਿ ਰਹੀ ਆ, ਜਿਹਦੇ ਨਾਲ ਉਹਦਾ ਰਿਲੇਸ਼ਨ ਬਹੁਤ ਬੁਰਾ ਵਾ। ਤਾਂ ਮਾਤਾ-ਪਿਤਾ ਹੋਣ ਦੀ ਹੈਸੀਅਤ ਦੇ ਨਾਲ ਜਦੋਂ ਇੰਨਾ ਟਾਈਮ ਵਾਪਸ ਨਹੀਂ ਆਉਂਦੀ ਤਾਂ ਉਹਨਾਂ ਨੂੰ ਵੀ ਇੱਕ ਡਰ ਆ, ਇੱਕ ਤੌਖਲਾ ਵਾ, ਇੱਕ ਬੇਚੈਨੀ ਆ ਕਿ ਕਿਤੇ ਕੁਛ ਗਲਤ ਨਾ ਹੋ ਗਿਆ ਹੋਵੇ, ਕਿਉਂਕਿ ਰਿਲੇਸ਼ਨ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦਾ ਖਤਮ ਹੁੰਦਾ ਵਾ। ਤਾਂ ਉਹ ਫੌਰਨ ਪੁਲਿਸ ਨੂੰ ਫੋਨ ਕਰਦੇ ਆ। ਜਦੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ, ਇਹ ਦੱਸਿਆ ਜਾਂਦਾ ਕਿ sharaban k ਦਾ ਫੋਨ ਵੀ ਸਵਿਚ ਆਫ ਆ। ਤਾਂ ਪੁਲਿਸ ਪੂਰੇ ਏਰੀਏ ਦੇ ਵਿੱਚ ਭਾਲ ਕਰਦੀ ਆ। ਭਾਲ ਕਰਨ ਤੋਂ ਬਾਅਦ ਥੋੜੀ ਕੁ ਦੇਰ ਦੇ ਵਿੱਚ ਹੀ ਉਹਨਾਂ ਨੂੰ sharaban k ਦੀ ਉਹ ਕਾਰ ਤੇ ਵਿੱਚ ਇੱਕ ਪਈ ਹੋਈ ਲਾਸ਼ ਮਿਲ ਜਾਂਦੀ ਹੈ। ਉਹ ਇਹ ਸਾਰੀਆਂ ਚੀਜ਼ਾਂ ਦੇਖਦੇ ਆ ਕਿ ਕਾਰ ਦੇ ਅੰਦਰ ਇੱਕ ਡੈੱਡ ਬੋਡੀ ਹੈ। ਪਹਿਲੀ ਨਿਗਾਹ ਦੇ ਨਾਲ ਇਹ sharaban k ਦੀ ਡੈੱਡ ਬੋਡੀ ਲੱਗ ਰਹੀ ਹੈ, ਕਿਉਂਕਿ ਉਹਨਾਂ ਨੂੰ ਕੋਈ ਇਹਦੇ ਵਿੱਚ ਸ਼ੱਕ ਹੁੰਦਾ ਨਹੀਂ। ਪਹਿਲੀ ਚੀਜ਼ ਇਹ ਆ, ਉਹਨਾਂ ਦੀ ਬੇਟੀ ਦੀ ਕਾਰ ਆ, ਵਿੱਚ ਇੱਕ ਲੜਕੀ ਪਈ ਆ, ਸੇਮ ਹੀ ਰੰਗ ਹੈਗਾ ਵਾ, ਕੰਪਲੈਕਸ਼ਨ ਹੈਗੀ ਆ, ਹਾਈਟ ਸਭ ਕੁਝ ਸੇਮ ਹੈਗਾ, ਚਿਹਰਾ ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਿਆ ਤਾਂ ਕਿ ਡਿਟੇਲਸ ਪਤਾ ਨਾ ਲੱਗਣ। ਤਾਂ ਪੁਲਿਸ ਵਾਲੇ ਵੀ ਤੇ ਉਹਦੇ ਮਾਤਾ-ਪਿਤਾ ਇਹ ਚੀਜ਼ ਮੰਨ ਲੈਂਦੇ ਆ ਕਿ sharaban k ਦਾ ਕਤਲ ਹੋ ਚੁੱਕਿਆ, ਉਹਦੀ ਹੱਤਿਆ ਹੋ ਗਈ। ਘਰ ਦੇ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਚਲੇ ਜਾਂਦੇ ਆ, ਨੈਚੁਰਲ ਆ, ਉਹਨਾਂ ਦੀ ਜਵਾਨ ਲੜਕੀ ਨੂੰ ਇੰਨੇ ਬੁਰੀ ਤਰ੍ਹਾਂ ਦੇ ਨਾਲ ਕਿਸੇ ਨੇ ਕਤਲ ਕੀਤਾ। ਹੁਣ ਬਾਡੀ ਜਾਂਦੀ ਆ ਪੋਸਟਮਾਰਟਮ ਲਈ। ਉੱਥੇ ਜਾ ਕੇ ਇਕੱਲਾ ਪੋਸਟਮਾਰਟਮ ਨਹੀਂ ਹੋਣਾ, ਕਿਉਂਕਿ ਚਿਹਰਾ ਇੰਨੀ ਬੁਰੀ ਤਰ੍ਹਾਂ ਦੇ ਨਾਲ ਖਰਾਬ ਕੀਤਾ ਗਿਆ, ਤਾਂ ਹੁਣ ਉਹਦਾ ਡੀ ਐਨ ਏ ਟੈਸਟ ਵੀ ਹੋਣਾ ਵਾ। ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਡੀ ਐਨ ਏ ਦੀ ਰਿਪੋਰਟ ਆਉਂਦੀ ਆ, ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ। ਉਹ ਰਿਪੋਰਟ ਇਸ ਪੂਰੇ ਕੇਸ ਨੂੰ ਬਿਲਕੁਲ ਹੀ ਟੋਟਲ ਇੱਕ ਸੌ ਅੱਸੀ ਡਿਗਰੀ ਦੇ ਉੱਪਰ ਘੁਮਾ ਦਿੰਦੀ ਆ ਤੇ ਇਹ ਕੇਸ ਅਗਲੇ ਕੁਝ ਘੰਟਿਆਂ ਦੇ ਵਿੱਚ ਜਰਮਨ ਦੇ ਵਿੱਚ ਸਭ ਤੋਂ ਵੱਡਾ, ਸਭ ਤੋਂ ਅਜੀਬ ਤਰ੍ਹਾਂ ਦਾ ਕੇਸ ਬਣ ਜਾਂਦਾ। ਪੁਲਿਸ ਦੇ ਲਈ ਬਿਲਕੁਲ ਇੱਕ ਅਜੀਬ ਕਤਲ ਕੇਸ ਆ ਇਹ। ਉੱਥੋਂ ਇਹ ਪਤਾ ਲੱਗਦਾ ਕਿ ਕਾਰ ਦੇ ਅੰਦਰ ਮਰਨ ਵਾਲੀ ਲੜਕੀ sharaban k ਨਹੀਂ, ਬਲਕਿ ਉੱਥੋਂ ਸੌ ਮੀਲ ਤੋਂ ਵੀ ਜ਼ਿਆਦਾ ਦੂਰ ਹਿਲਬਰਨ ਦੇ ਏਰੀਏ ਦੇ ਵਿੱਚ ਰਹਿਣ ਵਾਲੀ khadidja ਹੈ। ਹਰ ਕੋਈ ਇਸ ਚੀਜ਼ ਤੋਂ, ਇਸ ਖੁਲਾਸੇ ਤੋਂ ਹੈਰਾਨ ਹੁੰਦਾ। ਮਾਤਾ ਪਿਤਾ ਨੂੰ ਹੁਣ ਇੱਥੇ ਦੇਖੋ ਕਿ ਭਾਵੇਂ ਕਿਸੇ ਹੋਰ ਦੀ ਮੌਤ ਹੋਈ ਆ, ਪਰ ਕਿਤੇ ਨਾ ਕਿਤੇ ਅੰਦਰੋਂ ਇੱਕ ਖੁਸ਼ੀ ਆ ਕਿ ਇਹ ਮਰਨ ਵਾਲੀ ਲੜਕੀ ਉਹਨਾਂ ਦੀ ਆਪਣੀ ਬੇਟੀ ਨਹੀਂ ਹੈਗੀ। ਪਰ ਫਿਰ ਵੀ ਹੈਰਾਨੀ ਆ ਕਿ ਫਿਰ ਇਹ ਲੜਕੀ ਉੱਥੇ sharaban k ਦੀ ਕਾਰ ਦੇ ਵਿੱਚ ਕੀ ਕਰ ਰਹੀ ਆ। ਤੇ ਦੂਸਰੀ ਚੀਜ਼ ਇਹ ਹੈਗੀ ਆ ਕਿ sharaban k ਜੇ ਆਪਣੀ ਕਾਰ ਦੇ ਵਿੱਚ ਮੌਜੂਦ ਨਹੀਂ ਹੈਗੀ ਤਾਂ ਫਿਰ ਉਹ ਕਿੱਥੇ ਆ? ਇਸ ਤੋਂ ਬਾਅਦ ਪੂਰੇ ਜਰਮਨ ਦੇ ਵਿੱਚ ਅਲਰਟ ਕੀਤਾ ਜਾਂਦਾ ਇੰਟਰਨੈਟ ਥਰੂ ਹਰ ਤਰ੍ਹਾਂ ਦੇ ਨਾਲ, ਜਿਵੇਂ ਕਿ ਅੱਜ ਕੱਲ੍ਹ ਦੀਆਂ ਟੈਕਨੋਲੋਜੀਜ਼ ਹੈਗੀਆਂ ਨੇ, ਤੇ sharaban k ਦੀ ਭਾਲ ਸ਼ੁਰੂ ਹੁੰਦੀ ਹੈ। ਜ਼ਿਆਦਾ ਟਾਈਮ ਨਹੀਂ ਲੱਗਦਾ ਪੁਲਿਸ ਨੂੰ sharaban k ਨੂੰ ਲੱਭਣ ਦੇ ਵਿੱਚ। ਬਹੁਤ ਹੀ ਅਜੀਬ ਤਰ੍ਹਾਂ ਦੇ ਨਾਲ ਇਸੇ ਕਰਕੇ sharaban k ਤੇ ਸ਼ਕੀਰ ਨੂੰ ਉਸ ਤੋਂ ਬਾਅਦ ਬਹੁਤ ਸਾਰੇ ਮੀਡੀਆ ਚੈਨਲਾਂ ਦੇ ਉੱਪਰ ਬਹੁਤ ਹੀ ਇੱਕ ਡੰਬ, ਡੰਬ ਮਤਲਬ ਬੇਵਕੂਫ, ਬਹੁਤ ਹੀ ਬੇਵਕੂਫ ਕਾਤਲਾਂ ਦੇ ਨਾਲ ਸੰਬੋਧਨ ਕੀਤਾ ਗਿਆ। ਉਹਦਾ ਕਾਰਨ ਇਹ ਸੀ, ਜਿਸ ਰਾਤ ਨੂੰ ਉਹ khadidja ਦਾ ਕਤਲ ਕਰਦੇ ਆ, ਉਸੇ ਹੀ ਰਾਤ ਬਿਲਕੁਲ ਸਵੇਰ ਦੇ ਵੱਡੇ ਤੜਕੇ ਤਕਰੀਬਨ ਚਾਰ ਪੰਜ ਵਜੇ ਉਹਨਾਂ ਦਾ ਇੱਕ ਸੀਸੀਟੀਵੀ ਫੁਟੇਜ ਕੈਪਚਰ ਹੁੰਦੀ ਆ। ਇੱਕ ਪੀਜ਼ਾ ਵਗੈਰਾ ਡਿਲੀਵਰ ਕਰਨ ਦਾ ਇੱਕ ਰੈਸਟੋਰੈਂਟ ਆ, ਇਹ ਉੱਥੇ ਪੀਜ਼ਾ ਖਾ ਰਹੀ ਆ sharaban k। ਬੜੀ ਅਜੀਬ ਚੀਜ਼ ਹੈਗੀ ਆ, ਇੱਕ ਲੜਕੀ ਜਿਹੜੀ ਇੰਨੀ ਡੂੰਘਾਈ ਤੱਕ ਚਲੀ ਜਾਂਦੀ ਆ ਆਪਣੇ ਆਪ ਨੂੰ ਇਸ ਦੁਨੀਆ ਤੋਂ ਖਤਮ ਕਰਨ ਲਈ, ਆਪਣੀ ਆਇਡੈਂਟੀਟੀ ਨੂੰ ਖਤਮ ਕਰਨ ਲਈ, ਇਸ ਲੈਂਥ ਤੱਕ ਚਲੀ ਜਾਂਦੀ ਆ ਕਿ ਉਹ ਇੱਕ ਹੋਰ ਨੌਜਵਾਨ ਲੜਕੀ ਦੀ ਜਾਨ ਵੀ ਲੈ ਲੈਂਦੀ ਆ। ਉਸ ਤੋਂ ਬਾਅਦ ਵੀ, ਕਤਲ ਕਰਨ ਤੋਂ ਬਾਅਦ ਜਦੋਂ ਉਹਨੇ ਪੂਰੇ ਇਲਾਕੇ ਨੂੰ, ਆਪਣੇ ਮਾਤਾ-ਪਿਤਾ ਨੂੰ, ਪੁਲਿਸ ਨੂੰ ਇਹ ਚੀਜ਼ ਮਨਵਾਤੀ ਕਿ ਮੇਰੀ ਮੌਤ ਹੋ ਚੁੱਕੀ ਆ, ਉਹ ਫਿਰ ਵੀ ਉਸੇ ਹੀ ਏਰੀਏ ਦੇ ਵਿੱਚ ਸਵੇਰੇ ਇੱਕ ਰੈਸਟੋਰੈਂਟ ਦੇ ਵਿੱਚ ਬੈਠ ਕੇ ਪੀਜ਼ਾ ਖਾ ਰਹੀ ਆ। ਉਹੀ ਏਰੀਆ ਜਿੱਥੋਂ ਦੇ ਲੋਕ ਉਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਕਿਉਂਕਿ ਇੱਕ ਬਹੁਤ ਹੀ ਸਕਸੈਸਫੁਲ ਵਲੌਗਰ ਹੈਗੀ ਆ। ਇਸੇ ਕਰਕੇ ਇਹਨਾਂ ਦੋਨਾਂ ਨੂੰ ਕਿਹਾ ਗਿਆ ਡੰਬੈਸਟ ਮਰਡਰਰਸ, ਮਤਲਬ ਸਭ ਤੋਂ ਬੇਵਕੂਫ ਕਾਤਲ। ਬਹੁਤ ਛੇਤੀ ਪੁਲਿਸ ਵਾਲਿਆਂ ਨੂੰ ਹੋਰ ਕੁਝ ਟਿਪਸ ਮਿਲਦੀਆਂ ਨੇ। ਬਹੁਤ ਸਾਰੇ ਲੋਕ ਦੱਸਦੇ ਕਿ sharaban k ਨੂੰ ਉਹਨਾਂ ਨੇ ਇੱਥੇ ਦੇਖਿਆ, ਇੱਥੇ ਦੇਖਿਆ। ਬਹੁਤ ਛੇਤੀ ਪੁਲਿਸ ਵਾਲੇ sharaban k ਨੂੰ ਫੜ ਲੈਂਦੇ ਆ। ਉਸ ਤੋਂ ਥੋੜੀ ਕੁ ਦੇਰ ਤੋਂ ਬਾਅਦ ਹੀ ਸ਼ਕੀਰ ਨੂੰ ਫੜਿਆ ਜਾਂਦਾ ਤੇ ਫਿਰ ਇਹ ਪੂਰੀ ਦੀ ਪੂਰੀ ਕਹਾਣੀ ਖੁੱਲ ਜਾਂਦੀ ਆ। ਇਹ ਦੋਨੇ ਬਹੁਤ ਹੀ ਛੇਤੀ ਆਪਣੇ ਜੁਰਮ ਨੂੰ ਮੰਨ ਜਾਂਦੇ ਆ। ਇਹ ਸੀਗੀ khadidja ਦੇ ਕਤਲ ਦੀ ਕਹਾਣੀ। ਇਹ ਸੀਗੀ ਉਹ ਕਹਾਣੀ ਜਿਹਦੇ ਵਿੱਚ ਕਤਲ ਕਰਨ ਦੀ ਜਿਹੜੀ ਜਿਹੜਾ ਕਾਰਨ ਸੀ ਉਹ ਇੱਕ ਬਹੁਤ ਹੀ ਅਜੀਬ ਕਾਰਨ ਸੀ, ਤੇ ਨਾਲ ਹੀ ਇਹ ਕਿ ਕਾਤਲਾਂ ਨੇ ਜਿੱਥੇ ਕਤਲ ਤੋਂ ਪਹਿਲਾਂ ਦੀ ਪਲੈਨਿੰਗ ਬਹੁਤ ਹੀ ਡਿਟੇਲ ਦੇ ਵਿੱਚ ਕੀਤੀ ਆ, ਬਹੁਤ ਧਿਆਨ ਦੇ ਨਾਲ ਕੀਤੀ ਆ, ਪਰ ਕਤਲ ਤੋਂ ਬਾਅਦ ਦੀਆਂ ਚੀਜ਼ਾਂ ਦੇ ਉੱਪਰ ਉਹਨਾਂ ਨੇ ਕੋਈ ਵੀ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ ਉਹ ਬਿਲਕੁਲ ਹੀ ਮਤਲਬ ਰਿਲੈਕਸ ਹੋ ਗਏ। ਉਹਨਾਂ ਨੂੰ ਲੱਗਿਆ ਕਿ ਹੁਣ ਤਾਂ ਉਹਨਾਂ ਨੂੰ ਕੋਈ ਫੜੂਗਾ ਹੀ ਨਹੀਂ। ਤਾਂ ਇਹ ਸੀਗੀ ਜੀ ਕਹਾਣੀ ਦੋ ਲੜਕੀਆਂ ਦੀ, ਜਿਨ੍ਹਾਂ ਦੀਆਂ ਇੰਨੀਆਂ ਜ਼ਿਆਦਾ ਚੀਜ਼ਾਂ ਆਪਸ ਦੇ ਵਿੱਚ ਇੱਕੋ ਜਿਹੀਆਂ ਹੋਣ ਦੇ ਬਾਵਜੂਦ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਬਿਲਕੁਲ ਵੱਖਰੇ ਵੱਖਰੇ ਰਾਹਾਂ ਦੇ ਉੱਪਰ ਚੱਲੀ। ਤੇ ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ, ਨਾਲ ਹੀ ਇਹ ਵੀਡੀਓ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।